ਹਾਂਜੀ ਦੋਸਤੋ, ਅੱਜ ਆਪਾਂ ਖੜੇ ਆ ਮੇਰੇ ਹੀ ਪਿੰਡ ਗੁੰਮਟੀ ਕਲਾਂ ਵਿੱਚ ਤੇ ਅੱਜ ਆਪਾਂ ਤੁਹਾਨੂੰ ਡਾਕਟਰ ਸਾਹਿਬ ਨਾਲ ਮਿਲਾਉਂਦੇ ਆ ਤੇ ਸਾਰੀ ਗੱਲਬਾਤ ਕਰਾਵਾਂਗੇ ਕੀ ਕੀ ਇਲਾਜ ਕਰਦੇ ਆ ਪਸ਼ੂਆਂ ਦੇ ਦੇਸੀ ਇਲਾਜ, ਜਿਵੇਂ ਹੱਡੀ ਟੁੱਟੀ ਜਾਂ ਕੋਈ ਵੀ ਪ੍ਰਕਾਰ ਦਾ ਆਪਾਂ ਗੱਲ ਕਰਦੇ ਆ ਜੀ ਇਹਨਾਂ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਨਾਮ ਜੀ?
ਮੇਰਾ ਨਾਮ ਵੀਰ ਜੀ ਆਤਮਾ ਸਿੰਘ ਹੈ, ਪਿੰਡ ਗੁੰਮਟੀ ਕਲਾਂ।
ਹਾਂਜੀ। ਹਾਂਜੀ, ਠੀਕ ਹੈ ਜੀ। ਤੁਸੀਂ ਕਾਹਦੇ ਕਾਹਦੇ ਇਲਾਜ ਕਰਦੇ ਹੋ ਜੀ ਪਸ਼ੂਆਂ ਦੇ?
ਇਲਾਜ ਬਾਈ, ਕੋਈ ਪਸ਼ੂ ਦਾ ਅੰਗ ਲਹਿ ਗਿਆ, ਟੁੱਟ ਗਿਆ, ਕਿਸੇ ਘੋੜੀ ਦੇ ਸੱਟ ਲੱਗ ਗਈ, ਕੋਈ ਵੀ ਅੰਗ ਲਿਆ ਹੋਇਆ ਹੈ, ਕੋਈ ਜਾਨਵਰ ਵੀ ਹੈ, ਮੈਂ ਤੁਹਾਨੂੰ ਇਹ ਦੱਸਦਾ ਵੀ ਕਬੂਤਰ ਦੇ ਵੀ ਸੱਟ ਲੱਤ ਟੁੱਟ ਗਈ, ਉਹ ਵੀ ਬੰਨ੍ਹਦੇ ਆ ਆਪਾਂ, ਠੀਕ ਹੈ ਨਾ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਕਿਸੇ ਪਸ਼ੂ ਦੇ ਬੰਨ ਪਿਆ ਵਾ, ਉਹ ਵੀ ਆਪਾਂ ਤੋਂ ਪੁੱਛ ਸਕਦੇ ਹਾਂ।
ਹਾਂਜੀ।
ਜੇ ਕੋਈ ਗਾਂ ਮੈਂ ਖੂਨ ਮੂਤਦੀ ਹੈ, ਘਰੋਂ ਦਵਾਈ ਚੱਕ ਕੇ ਦੇਣੀ ਹੈ, ਮੈਨੂੰ ਫੋਨ ਤੇ ਹੀ ਪੁੱਛ ਸਕਦੇ ਆ।
ਹਾਂਜੀ। ਹਾਂ,
ਪਸ਼ੂ ਦੇ ਜਿੰਨਾ ਮਰਜ਼ੀ ਭਾਰ ਪਈ ਜਾਂਦਾ, ਉਹ ਵੀ ਮੈਥੋਂ ਪੁੱਛ ਕੇ, ਕੋਈ ਮੈਂ ਆਪਦੇ ਕੋਲੋਂ ਨਹੀਂ ਦਵਾਈ ਦਿੰਦਾ, ਤੁਹਾਨੂੰ ਆਪ ਲਿਆਉਣੀ ਪਊਗੀ।
ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਫੋਨ ਤੇ ਲਿਖਾ ਦਿੰਦੇ ਆ ਜਾਂ ਬੰਦੇ ਨੂੰ Video ਮੰਗਾ ਲੈਂਦੇ ਵੀ ਜਿਵੇਂ ਹਨਾ ਵੀ ਕਿੱਦਾਂ ਦਾ ਪਸ਼ੂ ਆ।
ਫੋਨ ਤੇ Video ਮੰਗਾ ਲੈਂਦੇ ਆ ਕਈ ਵਾਰ ਬਈ। ਮੇਰਾ ਇੱਥੇ ਦੱਸੇ ਤੋਂ ਵੀ ਫਾਇਦਾ ਹੋ ਜਾਂਦਾ, ਮੈਨੂੰ ਉੱਥੇ ਜਾਣ ਦੀ ਲੋੜ ਨਹੀਂ ਪੈਂਦੀ, ਅਗਲੇ ਦਾ ਕੀ ਲੋੜ ਹੈ ਮੈਂ ਖਰਚਾ ਕਰਾਉਣ ਦੀ, ਠੀਕ ਹੈ ਨਾ।
ਹਾਂਜੀ,
ਜੇ ਕੋਈ ਅੰਗ ਲਹਿ ਗਿਆ, ਟੁੱਟ ਗਿਆ ਕਿਸੇ ਤਰ੍ਹਾਂ ਦਾ, ਉਹ ਫਿਰ ਮੈਨੂੰ ਆਉਣਾ ਪੈਂਦਾ ਗਾ, ਠੀਕ ਹੈ ਨਾ।
ਠੀਕ ਹੈ ਜੀ। ਜਿਹੜੇ ਆਪਣੇ ਹੁਣ ਘਰਾਂ ਜਿਵੇਂ ਹੁਣ ਕੁੱਤੇ ਕਾਤੇ ਵੀ ਰੱਖਣ ਹੁੰਦੇ, ਹੱਡੀ ਟੁੱਟ ਜੇ ਕੋਈ ਵੀ ਜਾਨਵਰ ਜਿਹੜਾ।
ਬਾਈ ਕੁਛ ਵੀ ਹੈ, ਜਿਹੜਾ ਮਰਜ਼ੀ ਜਾਨਵਰ ਹੋਵੇ, ਕੁੱਤੇ ਬੱਕਰੀਆਂ ਮੇਰੇ ਕੋਲ ਘਰੇ ਲਿਆਉਂਦੇ ਲੋਕ ਗੱਡੀਆਂ 'ਚ ਪਾ ਕੇ, ਠੀਕ ਹੈ ਨਾ।
ਠੀਕ ਹੈ ਜੀ। ਤੁਸੀਂ ਕਿੰਨੀ ਦੂਰ ਤੱਕ ਜੀ ਜਾ ਕੇ ਇਲਾਜ ਕਰੇ ਹੁੰਦੇ ਜੀ?
ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਇੱਧਰ ਹਰਿਦੁਆਰ ਤੱਕ ਵੀ ਕੰਮ ਕਰਕੇ ਆਇਆ, ਤੇ ਆਪਣਾ ਆਹ ਮੰਡੀ ਹੈ ਦੂਜੀ ਦੱਸਿਆ ਸੀਗਾ ਘੜਸਾਣਾ ਮੰਡੀ ਤੋਂ ਵੀ ਗਾਹਾਂ, ਕੋਈ ਏਰੀਆ ਜਿੱਥੇ ਵੀ ਮੈਨੂੰ ਫੋਨ ਆ ਗਿਆ, ਆਪਾਂ ਉੱਥੇ ਤੱਕ ਹੀ ਜਾਂਦੇ ਭਰਾ, ਠੀਕ ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
Video ਮੰਗਾਉਣਾ ਹੁੰਦਾ, ਪਹਿਲਾਂ Video ਜਿਹੜੇ ਹਿਸਾਬ ਨਾਲ ਆਖੋ ਮੈਂ ਪਾ ਦਿਓ, ਮੈਂ ਦੱਸ ਦੂੰ ਵੀ ਆਹ ਸੱਟ ਲੱਗੀ ਵੀ ਹੈ, ਠੀਕ ਹੈ ਨਾ।
ਹਾਂਜੀ। ਠੀਕ ਹੈ ਜੀ। ਜਿਹੜਾ ਤੁਸੀਂ ਇਲਾਜ ਕਰਦੇ ਜੀ ਦਵਾਈਆਂ ਜੀ, ਇਹ ਦੇਸੀ ਦਵਾਈਆਂ ਨਾਲ ਕਿ ਅੰਗਰੇਜ਼ੀ ਦਵਾਈਆਂ ਨਾਲ?
ਬਈ ਦੇਸੀ, ਹਾਂ, ਅੰਗ ਚੜਾ ਕੇ ਮੁੜ ਕੇ ਦੇਸੀ ਦਵਾਈਆਂ ਲਿਖਾ ਕੇ ਆਉਂ ਵੀਰੇ।
ਦੇਸੀ ਦਵਾਈਆਂ, ਠੀਕ ਹੈ, ਠੀਕ ਹੈ।
ਹਾਂ, ਦੇਸੀ ਦਵਾਈ ਜਿਹਦੇ ਨਾਲ ਜਾਲਾ ਪੈਣਾਗਾ।
ਠੀਕ ਆ, ਜਿਵੇਂ ਕਿ ਦਾ ਅੰਗ ਪਸ਼ੂ ਦਾ ਟੁੱਟਿਆ, ਅੰਗ ਚੜ੍ਹਾਤਾ ਮੰਨ ਕੇ ਚੱਲ ਆਪਾਂ ਠੀਕ ਕਰਤਾ ਉਹਨੂੰ, ਜਾਣੀ ਕਿ ਦੇਸੀ ਦਵਾਈਆਂ ਜਿਵੇਂ ਘਰੇਲੂ ਦਵਾਈਆਂ ਕਹਿੰਦੇ, ਜਿਵੇਂ ਜਿਵੇਂ ਪੁਰਾਣੇ ਵੈਦ ਆਪਣੇ ਪੁਰਾਣੇ ਬਜ਼ੁਰਗ ਦੱਸਦੇ ਸੀ।
ਹਾਂ, ਲਿਆ ਵਾ ਚੜਾਤਾ, ਹਾਂ ਜੀ, ਹਾਂ ਦੇ ਹਾਂ, ਘਰੇਲੂ ਦਵਾਈਆਂ ਸਰ ਬਸਾਰੀਆਂ ਦੀ ਦੁਕਾਨ ਤੋਂ ਮਿਲ ਜਾਂਦਾ ਸਾਰਾ ਸਮਾਨ, ਠੀਕ ਹੈ ਨਾ।
ਠੀਕ ਆ ਜੀ। ਕੁਝ ਕੁ ਚੀਜ਼ਾਂ ਤਾਂ ਅਗਲੇ ਘਰੋਂ ਹੀ ਮਿਲ ਜਾਂਦੀਆਂ ਉਹਦੀਆਂ।
ਕੁਛ ਆਮ ਆਪਣੇ ਚੁੱਲ੍ਹੇ ਤੇ ਪਈਆਂ ਹੁੰਦੀਆਂ, ਰਸੋਈ 'ਚ ਹੀ ਪਈਆਂ ਹੁੰਦੀਆਂ ਜਿਹੜੀਆਂ ਦੇਣੀਆਂ ਹੁੰਦੀਆਂ, ਪਰ ਤੁਹਾਨੂੰ ਨਹੀਂ ਪਤਾ, ਤੁਹਾਡੇ ਆਮ ਹੀ ਤੁਰੇ ਜਾਂਦੇ ਆ, ਪਰ ਮੈਨੂੰ ਉਹ ਚੀਜ਼ ਬਾਰੇ ਨੌਲੇਜ ਮੈਂ ਦੱਸ ਦਿੰਦਾ ਵੀ ਆਹ ਚੀਜ਼ ਕੰਮ ਦੀ ਹੈ, ਠੀਕ ਹੈ ਨਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਤੇ ਤੁਹਾਡਾ ਮੋਬਾਇਲ ਨੰਬਰ ਹੀ ਬੋਲ ਦਿਓ ਜੀ ਇੱਕ ਵਾਰ।
ਫੋਨ ਨੰਬਰ ਮੇਰਾ ਸਤਾਨਵੇਂ ਸੱਤ ਸੌ ਚੁਰਾਨਵੇਂ ਸੋਲਾਂ ਜ਼ੀਰੋ ਇਕਿਆਸੀ।
ਹਾਂਜੀ। ਸੋਲਾਂ ਜ਼ੀਰੋ ਇਕਿਆਸੀ।
ਹਾਂ,
ਲਓ ਜੀ ਦੋਸਤੋ, ਇਹਨਾਂ ਨਾਲ ਕਦੇ ਵੀ ਕੰਟੈਕਟ ਕਰ ਸਕਦੇ ਹੋ, ਫੋਨ ਤੇ ਗੱਲ ਕਰਕੇ ਵੀ ਤੁਸੀਂ ਪੁੱਛ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ ਪਸ਼ੂ ਆ, ਜਾਨਵਰ ਆ, ਹਨਾ।
ਪਸ਼ੂ ਹਾਂ ਕਿਸੇ ਤਰ੍ਹਾਂ ਦੇ ਵੀ ਉਲਝਿਆ ਹੋਇਆ, ਜੇ ਨਮੂਨਾ ਵੀ ਵਿਗੜਿਆ ਹੋਇਆ, ਮੈਨੂੰ ਉਹਦੇ ਬਾਰੇ ਵੀ ਪੁੱਛ ਲਿਓ, ਮੈਂ ਤੁਹਾਨੂੰ ਉਹ ਵੀ ਦੱਸੂੰਗਾ।
ਤੇ ਹਾਂ, ਠੀਕ ਆ ਜੀ। ਤੇ ਫੋਨ ਲਾਉਣ ਦਾ ਕੋਈ ਸਮਾਂ ਜੀ?
ਜਦੋਂ ਵੀ ਮਰਜ਼ੀ ਲਾ, ਜੇ ਮੈਂ ਮੂਹਰੇ ਕੰਮ ਕਰਦਾ ਦੁਬਾਰੇ ਫੋਨ ਮੈਂ ਉਹਦੀ ਦੁਬਾਰੇ ਕਾਲ ਕਰੂੰ ਉਹਨਾਂ ਨੂੰ ਲਾਏ ਆ, ਬੈਕ ਕਾਲ ਕਰ ਦਈਦੀ ਆ, ਠੀਕ ਹੈ ਨਾ।
ਅੱਛਾ, ਬੈਕ ਕਾਲ ਕਰਨਗੇ। ਠੀਕ ਹੈ ਜੀ, ਠੀਕ ਹੈ ਜੀ। ਨੰਬਰ ਤੁਹਾਡਾ ਹਰ ਵਕਤ ਇਹੀ ਚਾਲੂ ਹੈ ਜੀ?
ਇਹੀ ਚੱਲਦਾ ਨੰਬਰ ਨਹੀਂ ਮੈਂ ਬਦਲਦਾ, ਮੇਰਾ ਨੰਬਰ ਹੁਣ ਆਪਣੇ ਸਾਰੇ ਪੰਜਾਬ 'ਚ ਹੀ ਹੈਗਾ।
ਸਾਰੇ ਪੰਜਾਬ 'ਚ ਹੀ ਹੈ। ਠੀਕ ਹੈ।
ਹਾਂ, ਘੋੜੀਆਂ ਵਾਲਿਆਂ ਕੋਲੇ ਤਾਂ ਮੈਨੂੰ ਲੱਗਦਾ ਵੀ ਹਰੇਕ ਕੋਲੇ ਹੀ ਹੈਗਾ, ਠੀਕ ਹੈ ਨਾ।
ਹੂੰ, ਠੀਕ ਹੈ ਜੀ। ਇਹਦਾ ਫਿਰ ਚਾਰਜਰ ਦਾ ਫੀਸ ਦਾ ਕਿਵੇਂ ਕਰਦੇ ਹੋ ਜੀ, ਦੂਰ ਦੇ ਹਿਸਾਬ ਨਾਲ?
ਉਹ ਬਈ ਜਾਨਵਰ ਵੇਖੇ ਤੋਂ ਪਤਾ ਲੱਗਦਾ ਵੀ ਹਾਂ ਵੀ ਕੋਈ ਟੁੱਟਿਆ ਹੋਇਆ ਉਹਦੇ ਪੱਟੀਆਂ ਕੀ ਲੱਗਦੀਆਂ, ਉਹ ਬਾਟ ਦੀ ਗੱਲ ਹੁੰਦੀ ਹੈ।
ਹਾਂ, ਵੀ ਕਿੰਨੀ ਕੁ ਸੱਟ ਆ ਜਾਂ ਕੀ ਆ, ਬਾਟ ਆ ਜਾਂ ਜਾਂ ਵੱਧ? ਹਾਂ, ਵੱਧ ਦੂਰ ਨੇੜੇ ਦੀ ਬਾਟ ਆ। ਠੀਕ ਆ ਜੀ।
ਹੈਂ,
ਇੱਥੇ ਤੁਸੀਂ ਜਿਵੇਂ ਹਰਿਦੁਆਰ ਦੱਸਦੇ ਆ, ਹਰਿਦੁਆਰ ਵਾਲੀ ਸਾਈਡ ਜਾਣੀ ਕਿ ਗਏ ਹੋ ਤੁਸੀਂ, ਤੇ ਕਿੰਨੇ ਕੁ ਮੰਨ ਕੇ ਚਲੋ ਤੁਹਾਡੇ ਕੋਲ ਮਹੀਨੇ ਕੁ ਦੇ ਕਿੰਨੇ ਕੁ ਪਸ਼ੂ ਜਾਂ ਦੂਰ ਤੱਕ ਆ ਜਾਂਦੇ ਆ?
ਹਾਂ ਹਾਂਜੀ ਬਾਈ, ਮੇਰੇ ਮੇਰੇ ਕੋਲੇ ਪਸ਼ੂ ਤਾਂ ਰੋਜ਼ ਦਾ ਗੇੜਾ ਹੀ ਹੈ ਮੇਰੇ, ਨਿੱਤ ਦਾ ਗੇੜਾ ਹੀ ਹੈ।
ਰੋਜ਼ ਦੀ ਗੇੜੇ ਆ ਜੀ, ਯਾਨੀ ਕਿ।
ਐ ਨਹੀਂ ਪਤਾ ਵੀ ਹੁਣ ਆਪਾਂ ਇੱਥੇ ਗੱਲਾਂ ਕਰੀ ਜਾਂਦੇ ਆ ਤੇ ਇੱਕ ਮਿੰਟ 'ਚ ਫੋਨ ਆ ਜੇ।
ਹਾਂਜੀ, ਠੀਕ ਆ,
ਪਰ ਮੈਨੂੰ ਇੱਕ ਮੇਰਾ ਅਸੂਲ ਇਹ ਹੈ, ਜਿਹਨੂੰ ਮੈਂ ਪਹਿਲਾਂ ਹਾਂ ਕਹੀ ਤੀ ਮੈਂ ਜਾਊਂ ਉਸ ਦੇ ਨੇੜੇ ਦੇ ਬਾਅਦ 'ਚ ਜਾਊਂਗਾ।
ਠੀਕ ਆ। ਹਾਂ, ਕਹਿਣ ਦਾ ਭਾਵ ਵੀ ਜ਼ਿਆਦਾਤਰ ਤੁਸੀਂ ਫੋਨ 'ਤੇ ਹੀ ਮਿਲਦੇ ਹੋ, ਵੀ ਉਹ ਘਰੇ ਆਉਣ ਦੀ ਤਾਂ ਲੋੜ ਨਹੀਂ ਹੈ, ਫੋਨ 'ਤੇ ਕੰਟੈਕਟ ਕਰਨਾ ਪੈਂਦਾ, ਕਿਉਂਕਿ ਘਰੇ ਟਾਈਮ ਹੀ ਨਹੀਂ ਮਿਲਦਾ ਹੁਣ ਤੁਹਾਨੂੰ।
ਹਾਂ, ਜਾਂ ਫੋਨ ਤੇ, ਹਾਂ ਫੋਨ ਤੇ ਨਹੀਂ ਪਤਾ ਮੈਂ ਇੱਥੋਂ ਹਾਂ ਚਾਰ ਸੌ ਕਿਲੋਮੀਟਰ ਬੈਠਾ ਮੈਂ, ਤੁਸੀਂ ਮੇਰੇ ਘਰੇ ਆ ਜਾਓ, ਪਰ ਨਾ ਫੋਨ ਤੇ ਕਨੈਕਟ ਕਰੋ ਪਹਿਲਾਂ ਮੇਰੇ ਨਾਲ ਬਸ, ਠੀਕ ਹੈ ਨਾ।
ਹਾਂਜੀ, ਆਉਣ ਤੋਂ ਪਹਿਲਾਂ ਪਹਿਲਾਂ ਫੋਨ 'ਤੇ ਕੰਟੈਕਟ ਕਰੋ। ਠੀਕ ਆ ਜੀ।
ਕਿਸੇ ਤਰ੍ਹਾਂ ਦੀ ਵੀ ਲੋੜ ਆ ਵੀਰਾਂ ਕੇ, ਕਈ ਵਾਰ ਆਮ ਹੀ ਗੱਲਾਂ ਪੁੱਛਣ ਵਾਲੇ ਨੇ ਪੁੱਛ ਸਕਦੇ ਆ, ਮੈਂ ਲਾਜ਼ਮੀ ਦੱਸੂਗਾ ਜੇ ਮਹਾਰਾਜ ਨੇ ਆਪਾਂ ਨੂੰ ਗੁਣ ਬਖਸ਼ਿਆ ਨਾ, ਜ਼ਰੂਰ ਦੇਵਾਂਗੇ।
ਹਾਂਜੀ, ਠੀਕ ਆ ਜੀ।
ਠੀਕ ਹੈ ਜੀ।
ਹਾਂਜੀ ਦੋਸਤੋ, ਨੰਬਰ ਤੁਹਾਡਾ ਸਕਰੀਨ 'ਤੇ ਆਪਾਂ ਚਲਾਤਾ ਬਾਈ ਦਾ, ਕਦੋਂ ਵੀ ਇਹਦੇ ਨਾਲ ਕੰਟੈਕਟ ਕਰ ਸਕਦੇ ਹੋ, ਤੁਹਾਡਾ ਫੋਨ ਚੱਕਿਆ ਜਾਊਗਾ, ਕੋਈ ਐਸੀ ਗੱਲ ਨਹੀਂ। ਤੁਸੀਂ ਜੇ ਨਾ ਵੀ ਫੋਨ ਚੱਕਿਆ ਜਾਵੇ, ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ, ਕਾਲ ਨਹੀਂ ਹੁੰਦੀ, ਤਾਂ ਬੈਕ ਕਾਲ ਬਾਈ ਕਰਨਗੇ, ਤੇ ਇੱਕ ਵਾਰੀ ਮੌਕਾ ਜ਼ਰੂਰ ਦਿਓ। ਠੀਕ ਹੈ ਜੀ, ਧੰਨਵਾਦ।